ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕੈਰੀਅਰ ਚੈਨਲ ਤੇ। ਹਾਜ਼ਰ ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਰੈਗੂਲਰ ਪੋਸਟਾਂ ਜਾਰੀ ਹੋਈਆਂ ਤੇ ਬਹੁਤ ਵਧੀਆ ਭਰਤੀ ਹੈ, ਬਹੁਤ ਵਧੀਆ ਪੋਸਟਾਂ। ਪੂਰੀ ਜਾਣਕਾਰੀ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕਰਾਂਗੇ ਆਪਾਂ ਪੋਸਟਾਂ ਦੇ ਸੰਬੰਧ ਵਿੱਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ, ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਅੱਜ ਦਾ ਜੋ ਨੋਟੀਫਿਕੇਸ਼ਨ ਹੈ, ਪੰਜਾਬ ਲੋਕ ਸੇਵਾ ਕਮਿਸ਼ਨ ਪਟਿਆਲਾ ਵੱਲੋਂ ਜਾਰੀ ਹੋਇਆ, ਪਾ ਪੀਪੀਐਸਸੀ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਹੋਇਆ ਜੀ। ਇਹਨਾਂ ਵੱਲੋਂ ਰੈਗੂਲਰ ਅਸਾਮੀਆਂ ਸੇਵਾਦਾਰ ਦੇ ਲਈ ਜਾਰੀ ਕੀਤੀਆਂ ਗਈਆਂ। ਤਾਂ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ ਪੋਸਟਾਂ ਦੇ ਸੰਬੰਧ ਵਿੱਚ। ਰੈਗੂਲਰ ਪੋਸਟਾਂ ਜੀ ਪੀਅਨ ਦੀਆਂ, ਸੇਵਾਦਾਰ ਦੀਆਂ, ਤੇ ਕੈਟਾਗਰੀ ਵਾਈਜ਼ ਵੰਡ ਤੁਸੀਂ ਦੇਖ ਸਕਦੇ ਹੋ। ਇਹਨਾਂ ਪੋਸਟਾਂ ਦਾ ਜੋ ਨੋਟੀਫਿਕੇਸ਼ਨ ਹੈ, ਉਹਦਾ ਲਿੰਕ, ਵੈਬਸਾਈਟ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ, ਉੱਥੋਂ ਤੁਸੀਂ ਪੂਰਾ ਪੜ੍ਹ ਕੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਤਾਂ ਪੰਜ ਪੋਸਟਾਂ ਰੈਗੂਲਰ ਇਹਨਾਂ ਵੱਲੋਂ ਜਾਰੀ ਹੋਈਆਂ ਜੀ। ਇਹਨਾਂ ਦੇ ਲਈ ਆਫਲਾਈਨ ਅਪਲਾਈ ਕਰਨਾ ਹੈ। ਅਪਲਾਈ ਕਿਵੇਂ ਕਰਨਾ, ਆਪਾਂ ਤੁਹਾਨੂੰ ਅੰਤਿਮ 'ਚ ਦੱਸਾਂਗੇ। ਤਾਂ ਉਸ ਤੋਂ ਪਹਿਲਾਂ ਆਪਾਂ ਬਾਕੀ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅੱਗੇ ਪੇ ਸਕੇਲ ਦੀ ਗੱਲ ਕਰ ਲੈਂਦੇ ਹਾਂ ਜੀ। ਅਠਾਰਾਂ ਹਜ਼ਾਰ ਤੋਂ ਲੈ ਕੇ ਛਪੰਜਾ ਹਜ਼ਾਰ ਨੌ ਸੌ ਤੱਕ ਜੋ ਸੈਲਰੀ ਹੈ ਰਹਿਣ ਵਾਲੀ ਹੈ। ਪੱਤਰ ਨੰਬਰ ਦਿੱਤੇ ਹੋਏ ਆ, ਜਿਹਦੇ ਅਨੁਸਾਰ ਇਹ ਸੈਲਰੀ ਆ ਦਿੱਤੀ ਜਾਣੀ ਹੈ। ਇਹਨਾਂ ਪੋਸਟਾਂ ਦੇ ਲਈ ਯੋਗਤਾਵਾਂ ਇਹਨਾਂ ਵੱਲੋਂ ਪੰਜਾਬੀ ਵਿਸ਼ੇ ਨਾਲ ਤੁਹਾਡੀ ਮਿਡਲ ਸਟੈਂਡਰਡ, ਭਾਵ ਤੁਸੀਂ ਅੱਠਵੀਂ ਪਾਸ ਹੋਣੇ ਚਾਹੀਦੇ ਹੋ ਪੰਜਾਬੀ ਵਿਸ਼ੇ ਨਾਲ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਉਮਰ ਸੀਮਾ ਇਹਨਾਂ ਪੋਸਟਾਂ ਦੇ ਲਈ ਜਨਰਲ ਕੈਟਾਗਰੀ ਦੇ ਲਈ ਸੋਲਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਰੱਖੀ ਗਈ ਹੈ ਜੀ। ਇੱਕ ਇੱਕ ਦੋ ਹਜ਼ਾਰ ਚੌਵੀ ਤੱਕ ਤੁਹਾਡੀ ਇਹ ਉਮਰ ਹੋਣੀ ਚਾਹੀਦੀ ਹੈ। ਵੱਖ-ਵੱਖ ਕੈਟਾਗਰੀ ਅਨੁਸਾਰ ਇਹਨਾਂ ਪੋਸਟਾਂ ਦੇ ਲਈ ਰਾਖਵਾਂਕਰਨ ਰੱਖਿਆ ਗਿਆ ਜੀ ਇਹਨਾਂ ਵੱਲੋਂ, ਤਾਂ ਉਹ ਇਹਨਾਂ ਪੋਸਟਾਂ ਤੇ ਲਾਗੂ ਹੋਏਗਾ। ਤਾਂ ਇਹਨਾਂ ਪੋਸਟਾਂ ਦੀ ਭਰਤੀ ਦਾ ਤਰੀਕਾ ਕੀ ਹੈ, ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਤਿੰਨ ਪੜਾਵਾਂ ਦੇ ਵਿੱਚ ਇਹ ਤੁਹਾਡਾ ਪੇਪਰ ਲਿਆ ਜਾਣਾ। ਪਾਰਟ ਏ ਭਾਸ਼ਾ ਦਾ ਜੋ ਲਿਖਤੀ ਟੈਸਟ ਹੈ ਤੁਹਾਡਾ ਪੰਜਾਬੀ ਭਾਸ਼ਾ ਦਾ, ਉਹ ਰਹਿਣ ਵਾਲਾ, ਪੱਚੀ ਕੁਐਸਚਨ ਹੋਣਗੇ, ਸੌ ਅੰਕ ਦਾ ਇਹ ਪੇਪਰ ਹੋਊਗਾ, ਆਬਜੈਕਟਿਵ ਟਾਈਪ। ਪਾਰਟ ਬੀ ਵੀ ਲਿਖਤੀ ਟੈਸਟ ਹੋਏਗਾ ਤੁਹਾਡਾ, ਪੱਚੀ ਕੁਐਸਚਨ ਹੋਣਗੇ, ਸੌ ਅੰਕਾਂ ਦਾ ਇਹ ਪੇਪਰ ਰਹੂਗਾ, ਆਬਜੈਕਟਿਵ ਟਾਈਪ ਰਹੂਗਾ। ਪਾਰਟ ਸੀ ਦੇ ਵਿੱਚ ਤੁਹਾਡਾ skill test, practical, general aptitude ਤੁਹਾਡਾ ਚੈੱਕ ਕੀਤਾ ਜਾਊਗਾ। ਤਾਂ ਇਹ ਕੁੱਲ ਇੱਕ ਸੌ ਪੱਚੀ ਮਾਰਕਸ ਦਾ ਤੁਹਾਡਾ ਪੇਪਰ ਹੈ ਰਹਿਣ ਵਾਲਾ, ਜੋ ਤਿੰਨ ਹਿੱਸਿਆਂ ਦੇ ਵਿੱਚ ਇਹਨਾਂ ਵੱਲੋਂ ਲਿਆ ਜਾਣਾ। ਇਸ ਪੇਪਰ ਦੇ ਲਈ ਸਿਲੇਬਸ ਇਹਨਾਂ ਵੱਲੋਂ ਲਿਖਿਆ ਗਿਆ ਜੀ। ਪਾਰਟ ਏ ਪੰਜਾਬੀ ਭਾਸ਼ਾ ਦਾ ਮਿਡਲ ਕਲਾਸ ਦਾ ਲਿਖਤੀ ਟੈਸਟ, ਕੁਆਲੀਫਾਈਂਗ ਨੇਚਰ ਹੋਊਗਾ ਜੀ, ਪੰਜਾਹ ਪਰਸੈਂਟ ਨਾਲ ਤੁਸੀਂ ਪਾਸ ਕਰਨਾ ਲਾਜ਼ਮੀ ਹੋਊਗਾ ਤੁਹਾਡੇ ਲਈ। ਪਾਰਟ ਬੀ ਮੁਕਾਬਲੇ ਦੀ ਪ੍ਰੀਖਿਆ ਜਨਰਲ ਨੌਲੇਜ, ਚਲੰਤ ਮਾਮਲਿਆਂ ਦੇ ਗਿਆਨ ਸੰਬੰਧੀ ਹੋਊਗਾ ਜੀ, ਜਿਸ ਵਿੱਚ ਉਮੀਦਵਾਰ ਵੱਲੋਂ ਆਮ ਵਰਗ ਵਿੱਚ ਪੰਤਾਲੀ ਪਰਸੈਂਟ ਅੰਕ ਅਤੇ ਅਨੁਸੂਚਿਤ ਜਾਤੀ ਪੰਜਾਬ, ਪਛੜੀ ਸ਼੍ਰੇਣੀ ਪੰਜਾਬ ਲਈ ਚਾਲੀ ਪਰਸੈਂਟ ਪ੍ਰਾਪਤ ਕੀਤੇ ਜਾਣੇ ਲਾਜ਼ਮੀ ਹੋਣਗੇ ਜੀ। ਪਾਰਟ ਬੀ ਵਿੱਚੋਂ ਉਕਤ ਪੈਰਾ ਦੋ ਵਿੱਚ ਦਿੱਤੇ ਉਪਬੰਧ ਅਨੁਸਾਰ ਪ੍ਰਾਪਤ ਕੀਤੇ ਅੰਕਾਂ ਦੀ ਮੈਰਿਟ ਦੇ ਆਧਾਰ ਤੇ ਤਿੰਨ ਗੁਣਾ ਉਮੀਦਵਾਰਾਂ ਨੂੰ ਪਾਰਟ ਸੀ ਦੇ ਲਈ ਬੁਲਾਇਆ ਜਾਊਗਾ ਜੀ। ਜਿਹੜੇ ਭਾਵ ਪਹਿਲੇ ਦੋ ਪਾਰਟਾਂ ਨੂੰ, ਭਾਗਾਂ ਨੂੰ ਪਾਸ ਕਰ ਲੈਂਦੇ, ਤਾਂ ਉਹਨਾਂ ਦੇ ਵਿੱਚ ਇਹਨਾਂ ਵੱਲੋਂ ਤਿੰਨ ਗੁਣਾ ਉਮੀਦਵਾਰਾਂ ਨੂੰ ਬੁਲਾਇਆ ਜਾਊਗਾ ਜਿਹੜੇ ਉਹ ਪਾਸ ਕਰ ਲੈਣਗੇ। ਕੇਵਲ ਪਾਰਟ ਬੀ ਅਤੇ ਪਾਰਟ ਸੀ ਦੋਵਾਂ ਵਿੱਚ ਕੁੱਲ ਮਿਲਾ ਕੇ ਘੱਟੋ ਘੱਟ ਪੰਤਾਲੀ ਆਮ ਵਰਗ ਲਈ, ਚਾਲੀ ਅਨੁਸੂਚਿਤ ਜਾਤੀ ਪਛੜੀ ਸ਼੍ਰੇਣੀ ਲਈ ਅੰਕ ਪ੍ਰਾਪਤ ਕਰਨ ਵਾਲੇ ਉਮੀਦਵਾਰ ਹੀ ਨਿਯੁਕਤ ਕੀਤੇ ਜਾਣ ਲਈ ਪ੍ਰੋਵੀਜ਼ਨਲੀ ਤੌਰ ਤੇ ਯੋਗ ਹੋਣਗੇ।
ਤਾਂ ਇਹਨਾਂ ਪੋਸਟਾਂ ਦੇ ਲਈ ਫੀਸ ਦੀ ਗੱਲ ਕਰ ਲੈਂਦੇ ਹਾਂ। ਅਪਲਾਈ ਕਰਨ ਸਮੇਂ ਤੁਸੀਂ ਫੀਸ ਕਿੰਨੀ ਪੇ ਕਰਨੀ ਹੈ? ਜਨਰਲ ਕੈਟਾਗਰੀ ਦੇ ਲਈ ਸੌ ਰੁਪਏ ਫੀਸ ਰੱਖੀ ਗਈ ਹੈ, ਅਦਰ ਕੈਟਾਗਰੀਜ਼ ਦੇ ਲਈ ਪੰਜਾਹ ਰੁਪਏ ਫੀਸ ਇਹਨਾਂ ਵੱਲੋਂ ਰੱਖੀ ਗਈ ਹੈ, ਜੋ ਨਾਨ ਰਿਫੰਡੇਬਲ ਰਹਿਣ ਵਾਲੀ ਹੈ ਜੀ। ਤਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਜੋ ਪਰਫਾਰਮਾ ਹੈ, ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ। ਇਸੇ ਨੋਟੀਫਿਕੇਸ਼ਨ ਦੇ ਬਿਲਕੁਲ ਅੰਤ ਦੇ ਵਿੱਚ ਦਿੱਤਾ ਹੋਇਆ ਹੈ, ਅਸੀਂ ਨੋਟੀਫਿਕੇਸ਼ਨ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ। ਇਹਨੂੰ ਪੂਰਾ ਭਰ ਲੈਣਾ ਜੀ। ਆਪਣੀ ਯੋਗਤਾ, ਐਕਸਪੀਰੀਅੰਸ ਦੇ ਸਾਰੇ ਦਸਤਾਵੇਜ਼ ਨਾਲ ਲਗਾ ਕੇ ਤੁਸੀਂ ਇਹਨਾਂ ਤੱਕ ਪਹੁੰਚਦੇ ਕਰਨੇ ਆ। ਪਤਾ ਇਹਨਾਂ ਦਾ ਆਪਾਂ ਤੁਹਾਡੇ ਨਾਲ ਪਹਿਲਾਂ ਵੀ ਸਾਂਝਾ ਕਰ ਚੁੱਕੇ ਹਾਂ, ਪੰਜਾਬ ਲੋਕ ਸੇਵਾ ਕਮਿਸ਼ਨ ਪਟਿਆਲਾ, ਬਾਰਾਦਰੀ ਗਾਰਡਨਸ, ਪਟਿਆਲਾ ਇੱਕ ਸੌ ਸੰਤਾਲੀ ਜ਼ੀਰੋ ਜ਼ੀਰੋ ਇੱਕ ਤਾਂ ਇਹਨਾਂ ਦਾ ਪਤਾ ਹੈ ਜੀ। ਜਿਹੜੇ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਸੱਤ ਜਨਵਰੀ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਅੰਤਿਮ ਮਿਤੀ ਹੈ ਜੀ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ। ਪਰਫਾਰਮਾ ਭਰ ਕੇ ਸਾਰੇ ਦਸਤਾਵੇਜ਼ ਨਾਲ ਲਗਾ ਕੇ ਇੱਕ ਡਰਾਫਟ ਹੈ ਜੋ ਤੁਸੀਂ ਬਣਾਉਣਾ ਹੈ, ਸਕੱਤਰ ਪੰਜਾਬ ਲੋਕ ਸੇਵਾ ਕਮਿਸ਼ਨ ਦੇ ਨਾਮ ਤੇ, ਜੋ ਪਟਿਆਲਾ ਵਿਖੇ ਅਦਾਇਗੀ ਯੋਗ ਹੋਵੇ, ਇਹ ਤੁਸੀਂ ਨਾਲ ਬਣਾ ਕੇ ਜ਼ਰੂਰ ਲਾਉਣਾ ਜੀ। ਤਾਂ ਯੋਗ ਉਮੀਦਵਾਰ ਪੋਸਟਾਂ ਦੇ ਲਈ ਅਪਲਾਈ ਕਰਕੇ ਲਾਹਾ ਲੈ ਸਕਦੇ ਹੋ ਜੀ, ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਧੰਨਵਾਦ ਜੀ।